ਦਰਗਾਹ ਪੀਰ ਬਾਬਾ ਗਰੀਬ ਸ਼ਾਹ ਜੀ ਦਾ ਸਾਲਾਨਾ ਮੇਲਾ ਭੂਸ਼ਣਪੁਰਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ ਸੋਲਾਂ ਦੇ ਪ੍ਰਧਾਨ ਤਿਲਕ ਰਾਜ ਦੀ ਅਗਵਾਈ ਹੇਠ ਮਨਾਇਆ ਗਿਆ। ਇਸ ਮੌਕੇ ਜੋਤੀ ਸਾਈਂ ਜੀ ਧਾਰੀਵਾਲ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਆਈਆਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਤੇ ਸਨਮਾਨਿਤ ਕੀਤਾ ਅਤੇ ਦਰਗਾਹ ਉੱਪਰ ਚਾਦਰ ਚੜਾਉਣ ਦੀ ਰਸਮ ਨੂੰ ਅਦਾ ਕੀਤਾ। ਇਸ ਮੌਕੇ ਸਾਬਕਾ ਕੌਂਸਲਰ ਸੰਦੀਪ ਰਿੰਕਾ, ਅਮਨਦੀਪ ਗੋਲਡੀ, ਸ਼ਮਸ਼ੇਰ ਸਿੰਘ ਸ਼ੇਰਾ, ਦਲਜੀਤ ਸਿੰਘ ਹੈਪੀ ਧੁੰਨਾ, ਦੀਪਕ ਪਾਟਿਆ, ਅਸ਼ੋਕ ਕੁਮਾਰ, ਰਕੇਸ਼ ਕੁਮਾਰ, ਕਰਨ ਲੂਥਰਾ, ਸੋਮਨਾਥ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ।
ਕਹਾਂਗੇ ਕਿ ਇਹ ਬਹੁਤ ਅੱਛੀ ਜਗ੍ਹਾ ਹੈ। ਪੀਰ ਫਕੀਰ ਕੋਈ ਫਕੀਰੀ ਕੱਟ ਕੇ ਗਿਆ ਤੇ ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਨਹੀਂ ਲੱਗ ਰਿਹਾ। ਸਾਡੀ ਕੋਸ਼ਿਸ਼ ਇਹੀ ਹੈ ਕਿ ਇੱਥੇ ਆਪਾਂ ਧਾਰੀਵਾਲ ਤੋਂ ਆਏ ਹਾਂ ਕਿ ਸਾਈਂ ਜੀ ਮਿਹਰ ਕਰਨ ਤੇ ਇੱਥੇ ਜਗ੍ਹਾ ਨੂੰ ਭਾਗ ਲੱਗੇ, ਕੋਈ ਮੱਥਾ ਟੇਕੇ ਤੇ ਜੋ ਮੰਗੇ ਕੋਈ ਉਹਨੂੰ ਇੱਥੋਂ ਮੁਰਾਦਾਂ ਦੀਆਂ ਪੂਰੀਆਂ ਹੋਣ। ਇਸ ਦਰਬਾਰ ਨੂੰ ਦੁਨੀਆ ਜਾਣੇ ਤੇ ਕੱਲ੍ਹ ਨੂੰ ਇਸ ਦਰਬਾਰ ਦੀ ਮਾਨਤਾ ਹੋਏ ਤੇ ਵੱਡਾ ਦਰਬਾਰ ਬਣੇ ਤੇ ਸਾਰੇ ਝੋਲੀਆਂ ਭਰ ਭਰ ਕੇ ਇਸ ਦਰਬਾਰ ਚੋਂ ਲੈ ਕੇ ਜਾਣ। ਬਹੁਤ ਅੱਛੀ ਗੱਲ ਹੈ ਕਿ ਉਹਨਾਂ ਦੀ ਸੇਵਾ ਲੱਗੀ ਹੋਈ ਹੈ, ਤਿਲਕ ਰਾਜ ਪ੍ਰਧਾਨ ਸੇਵਾ ਲੱਗੀ ਹੋਈ ਹੈ, ਬਹੁਤ ਅੱਛਾ ਕੰਮ ਕਰ ਰਹੇ ਨੇ। ਇਹ ਇਕੱਲੇ ਕਰਦੇ ਆ ਜਾਂ ਸਾਰੇ? ਮਤਲਬ ਚਲੋ ਤੁਸੀਂ ਹੈਲਪ ਕਰ, ਹਾਂ, ਥੋੜ੍ਹਾ ਥੋੜ੍ਹਾ ਕਰਦੇ ਹੋ, ਪਰ ਚਲੋ ਇਹਨਾਂ ਦੀ ਬਹੁਤ ਜ਼ਿਆਦਾ ਯੋਗਦਾਨ ਹੈ ਇਸ ਲੰਗਰ ਭੰਡਾਰੇ 'ਚ, ਜਿਹੜਾ ਸਾਲ 'ਚ ਦੋ ਵਾਰ ਇਹ ਲੰਗਰ ਭੰਡਾਰਾ ਕਰਦੇ ਆ ਤੇ ਬਹੁਤ ਆਪਣਾ ਇੰਨਾ ਕੁ ਜਜ਼ਬਾ ਦਿਖਾਉਂਦੇ ਆ, ਦਿਲੋਂ ਰੁੱਝ ਕੇ ਕਰਦੇ ਆ ਚੀਜ਼। ਤਾਂ ਅਸੀਂ ਕਹਿੰਦੇ ਆ ਕਿ ਦਾਤਾ ਜੀ ਉਹਨਾਂ ਨੂੰ ਵੀ ਭਾਗ ਲਾਉਣ, ਜਿਹੜੇ ਇੱਥੇ ਆਉਂਦੇ ਉਹ ਵੀ ਝੋਲੀਆਂ ਭਰ ਕੇ ਲੈ ਕੇ ਜਾਣ, ਸਭ ਨੂੰ ਇੱਥੋਂ ਖੁਸ਼ੀਆਂ ਦੀ ਦਾਤ ਬਖਸ਼ਣ ਸਾਈਂ ਜੀ।
ਪੀਰ ਬਾਦਸ਼ਾਹ ਭੂਸ਼ਣਪੁਰੇ ਮੇਲਾ ਹੁੰਦਾ, ਪੀਰ ਬਾਦਸ਼ਾਹ ਬਾਬਾ ਗਰੀਬਦਾਸ ਜੀ ਦਾ ਸਾਲਾਨਾ ਮੇਲਾ ਸਾਲ 'ਚ ਦੋ ਵਾਰੀ ਕਰੀਦਾ ਵਾ। ਬੜੀ ਸ਼ਰਧਾ ਨਾਲ ਲੋਕੀ ਆਉਂਦੇ ਨੇ, ਬੜੀ ਸ਼ਰਧਾ ਨਾਲ ਭਾਵਨਾ ਨਾਲ ਦੁਨੀਆ- ਅਹ ਮੇਲਾ ਮਨਾਈਦਾ। ਬਾਬਾ ਜੋਤੀ ਜੀ ਆਏ ਨੇ ਧਾਰੀਵਾਲ ਵਾਲੇ ਦੇ, ਉਹਨਾਂ ਦੇ ਸਹਿਯੋਗ ਨਾਲ ਸਾਰਾ ਮੇਲਾ ਹੁੰਦਾ। ਸੰਗਰੂਰ ਤੋਂ ਦੁਨੀਆ ਆਉਂਦੀ ਹੈ, ਪਟਿਆਲੇ ਦੇ ਆਉਂਦੀ ਹੈ, ਜਲੰਧਰ ਤੋਂ ਆਉਂਦੀ ਹੈ। ਸਾਰਿਆਂ ਦਾ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ, ਸਾਰੀ ਸੰਗਤ ਦਾ ਦਿਲੋਂ ਧੰਨਵਾਦ। ਬਾਬਾ ਦੇ ਭੰਡਾਰੇ ਇਸੇ ਤਰ੍ਹਾਂ ਹੀ ਲੱਗਦੇ ਰਹਿਣ, ਇਸੇ ਤਰ੍ਹਾਂ ਹੀ ਸਾਨੂੰ ਸੇਵਾ ਦਿੰਦੇ ਰਹਿਣ, ਅਸੀਂ ਮਨਾਉਂਦੇ।